ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿੰਡ ਦੂਸਾਂਝ ਕਲਾਂ ਦੇ ਨੌਜਵਾਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੂਸਾਂਝ ਕਲਾਂ ਮਡਾਲੀ ਰੋਡ ਵਿਖੇ ਸ਼ੈਦ ਉਲ ਸ਼ੇਖ ਸૈયਦੁੱਲ্লাহ ਸਾਹੀ ਦੀ ਕਾਦਰੀ ਰੋਜ਼ਾ ਸ਼ਰੀਫ ਮਡਾਲੀ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾਪੂਰਵਕ ਮਨਾਇਆ ਜਾ ਰਿਹਾ ਹੈ ਸੁਸੰਗਤਾਂ ਨੂੰ ਰੋਕੇ ਫਰੂਟ ਜੂਸ ਦਾ ਲੰਗਰ ਚੁਕਾਇਆ ਜਾ ਰਿਹਾ ਹੈ ਸੇਵਾਦਾਰਾਂ ਵੱਲੋਂ ਮੇਲੇ ਨੂੰ ਜਾ ਰਹੀਆਂ ਸੰਗਤਾਂ ਨੂੰ ਬੜੇ ਸਤਿਕਾਰ ਸਹਿ ਰੋਕੇ ਐਪੀ ਜੂਸ ਜਲਜੀਰਾ ਐਪਲ ਜੂਸ ਮਿਕਸ ਜੂਸ ਲੀਚੀ ਜੂਸ ਫਰੂਟੀਆਂ ਠੰਡਾ ਪਾਣੀ ਸ਼ਿਕਾਇਆ ਜਾ ਰਿਹਾ ਹੈ ਇਸ ਮੌਕੇ ਸੇਵਾਦਾਰਾਂ ਵਿੱਚ ਪਵਨ ਕੁਮਾਰ ਦੂਸਾਂਜ ਰਜਿਤ ਦੂਸਾਂਜ ਰਮਨ ਦੂਸਾਂਜ ਨਵੀਨ ਦੂਸਾਂਜ ਗगन ਦੂਸਾਂਜ ਲੱਕੀ ਦੂਸਾਂਜ ਮੰਗਾ ਦੂਸਾਂਜ ਲੱਕੀ ਫਗਵਾੜਾ ਡੱਲੂ ਦੂਸਾਂਜ ਹੈਪੀ ਦੂਸਾਂਜ ਹਰਸ਼ ਫਗਵਾੜਾ ਸਨੀ ਦੂਸਾਂਜ ਰਾਜਵੀਰ ਦੂਸਾਂਤ ਤੋਂ ਇਲਾਵਾ ਹੋਰ ਸੇਵਾਦਾਰਾਂ ਨੇ ਆਪੋ ਆਪਣੀਆਂ ਸੇਵਾਵਾਂ ਬਖੂਬੀ ਨਿਭਾਈਆਂ ਨੌਜਵਾਨਾਂ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਸੀ ਠੰਡਾ ਮਿੱਠਾ ਜਲ ਤੇ ਛੋਲੇ ਪਟੂਰਿਆਂ ਦਾ ਇਸ ਵਾਰ ਮੌਸਮ ਦੇ ਨਜ਼ਾਰ ਨੂੰ ਦੇਖਦੇ ਹੋਏ ਨੌਜਵਾਨਾਂ ਵੱਲੋਂ ਫਰੂਟ ਦਾ ਜਿਹੜਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਸੋ ਸਾਰਿਆਂ ਨੂੰ ਮੇਲੇ ਦੀਆਂ ਬਹੁਤ-ਬਹੁਤ ਮੁबारकਾਂ ਦੇਖਦੇ ਰਹੋ ਦੂਸਾਂਤ ਲਾਈਵ ਨਿਊ ਚੈਨਲ ਨੂੰ फ्रूटी स्टैग हैले बीना पी सकता जीरा एप्पी फ्रूटी शाके शाके रोके जी रोके एक मिनट अगे अगे आयो अगे जी अगे ठंडा जल जीरा जल जीरा एपी ब्रूटी जल जीरे आलंग

ਆਕੇ ਕੇ ਫੀਸ ਲੈਣਾ ਜੀ ਆਕੇ ਕੇ ਫੀਸ ਅੱਧਾ ਨਹੀਂ ਜਾਂਦਾ ਇਹ ਕੇ ਫੀਸ ਵਾਹ ਵਾਰੀ ਨਾਲ ਸਾਰਿਆਂ ਨੇ ਲੈ ਲੋ ਵਾਹ ਰੇ ਜਾਨੇ ਆ ਭਾਈ ਆਕੇ ਕੇ ਫੀਸ ਲੈਣਾ ਸਾਰਿਆਂ ਨੇ ਜਾ ਕੇ ਜਾ ਕੇ ਲੰਦਾ ਚੜਦੇ ਵਾਹ ਵਾਰੀ ਵਾਟਣੀ ਆਂਟੀ ਇਹਨਾਂ ਕਿਹੜਾ ਘੱਟ ਭਰ ਰਹਾ ਆ ਆਕੇ ਜਾ ਕੇ ਕਿਹਨੇ ਲੋ ਚੌਥੇ ਪੈਰੀ ਭੇ ਆਵੇ ਮਾਰੂ ਮੈਂ ਲੱਗਣਾ ਹੈ ਉਹ ਤੇਰੀ ਦਾ ਪਾਣੀ लंगर छाप यार हेलो लंगर छाप के लंगर छाप के सीधी स्पोर्ट्स क्लब बलो लगातार 14वां बार, एक साल की तरह इस साल भी, भी बड़े तूताना ਸ਼ਾਕੇ ਜੀ ਸ਼ਾਕੇ ਸ਼ਾਕੇ ਅੱਜ ਆ ਕੇ ਫੀਸ ਲੈ ਕੇ ਕੁਰਦੇ ਬਣਾਉ ਜੀ ਅੱਗੇ ਅੱਗੇ ਚੱਈ ਚਲੋ ਰਸ਼ ਮੈਣਾ ਮੇਰਾ ਵੀਰ ਨੰਗੀ ਚਲੋ ਨੰਗੀ ਚਲੋ ਅੱਗੇ ਚਲੋ ਜੀ ਚਲੋ ਰਾਚਨਾ ਪਾ ਲਿਓ

ਹਜੀ ਦੋਨਿਆਂ ਮੇਲੇ ਲੋ ਜੱਸੀ ਦਾ ਛੱਕੇ ਜੀ ਸੁਵਿੰਦਰ ਪਾਲ ਬੁੱਗੂ ਜੀ ਪ੍ਰੈਸ ਰਿਪੋਰਟਰ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ ਜੋ ਕਿ ਆਪਣੀ ਸੇਵਾ ਹੂਬ ਹੂਨ ਵਾਰ ਰਹੇ ਨੇ ਜੱਸੀ ਦਾ ਛੱਕੇ ਜੀ ਵਿੱਚ ਹੋ ਰਹੀ ਨੰਗਣਾ ਜਲ ਨਹੀਂ ਪੀਣਾ ਜੀ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੋਜਾ ਸ਼ਰੀਫ ਮੰਡਾਲੀ ਦੇ ਮੇਲੇ ਤੇ ਠੰਡੇ ਮਿੱਠੇ ਜਲ ਦਾ ਲੰਗਰ ਲਗਾਇਆ ਗਿਆ ਠੰਡਾ ਕੋਕ ਵਗੈਰਾ ਹੋਰ ਆਜੋ ਜੀ ਆਜੋ ਜਲ ਛੱਕ ਕੇ ਸਾਰੀ ਸੰਗਤਾਂ ਨੂੰ ਬੇਨਤੀ ਆ ਜਲ ਛੱਕ ਕੇ ਜਾਣਾ ਜੀ ਸਾਰਿਆਂ ਨੇ ਵੀ ਵਰਤਾਈ ਚਲੋ ਸ਼ੀਦੀ ਗੁਰਦੁਆਰੇ ਦੇ ਮੁੰਡਿਆਂ ਵੱਲੋਂ ਦਸਾਂਝ ਕਰਾਂ ਦੇ ਵੱਲੋਂ ਠੰਡੇ ਮਿੱਠੇ ਜਲ ਦਾ ਲੰਗਰ ਸਟਿੰਗ ਜਲ ਜੀਰਾ ਫਰੂਟ ਆ ਜਾ ਛੱਕ ਕੇ ਜੀ ਜਲ ਛੱਕ ਕੇ ਜੀ ਚਿਕਾਓ ਵੀ ਚਿਕਾਓ ਜਦੋਂ ਮੰਦੇ ਗਿਆ ਉਹ ਫੜਾਓ ਜੀ ਬਣਾਓ ਆਟਾ ਜੀ ਵੀਡੀਓ ਬਣ ਰਹੀ ਹੈ ਭਾਜੀ ਫੜਾਓ ਆਪਣੀ ਮਰਜ਼ੀ ਨਾਲ ਟੀ ਇੱਕ ਇੱਕ ਪੀਸ ਜਿਹੜਾ ਮਰਜ਼ੀ ਲੈ ਲਓ ਪਟਾਰੀ 500 ਦਮੜੀਆਂ ਦੀ ਮਹਾ ਮਾਇਆ ਆਈ ਗਈ ਸੰਗਤਾਂ ਵੱਲੋਂ ਪਾਜੀ ਜਲ ਚੱਕ ਕੇ ਠੰਡਾ ਮਿੱਠਾ ਜਲ ਫਰੂਟੀ ਬੱਚੇ ਨੂੰ